ਆਵਾਜ਼ ਬੰਦ ਕੀਤੀ ਜਾਵੇ ਸਤਿ ਸ਼੍ਰੀ ਅਕਾਲ ਜੀ ਮੈਂ ਡਾਕਟਰ ਬਲਵੀਰ ਸਿੰਘ ਸਿਹਤ ਮੰਤਰ ਜੀ ਪੰਜਾਬ ਅਸੀਂ ਇਸ ਵੇਲੇ ਰਜਿੰਦਰਾ ਹਸਪਤਾਲ 'ਚ ਖੜੇ ਆ ਜੀ ਮੈਂ ਸਾਰਾ ਰਿਵਿਊ ਕੀਤਾ ਜਿਹੜਾ ਨਵਾਂ ਮਾਤਾ ਨੂੰ ਨਿਯਮੋ ਵਾਇਰਸ ਆਇਆ ਨਾ ਜਿਹਦਾ ਕਾਫੀ ਜ਼ਿਆਦਾ ਮੀਡੀਆ ਦੇ ਵਿੱਚ ਚਰਚਾ ਹੋ ਗਈ ਹੈ ਔਰ ਕਾਫੀ ਮਰ ਲਈ ਇੱਕ ਕਿਸਮ ਦਾ ਜੜਾ ਹੈਗਾ ਮੀਡੀਆ ਥੋੜਾ ਜਿਆਦਾ ਲੋਕਾਂ ਦੇ ਵਿੱਚ ਜੜਾ ਕੋਈ ਨਾ ਕੋਈ ਵਹਿਮ ਪਰਨਾ ਪੈ ਰਿਹਾ ਨੇ ਇਸ ਕਰਕੇ ਵਿੱਚ ਆਇਆ ਸਾਡੇ ਕੋਲੇ ਸਾਡਾ ਸਪੈਸ਼ਲ ਵਾਰਡ ਹੈ ਜਿਹਦੇ ਵਿੱਚ ਸਾਰਾ ਜਿਹੜਾ ਸਾਡਾ ਲਾਈਫ ਸਪੋਰਟ ਜਿਹਨੂੰ ਅਸੀਂ ਕਹਿੰਦੇ ਆ ਐਮਰਜੈਂਸੀ ਵਾਰਡ ਹੈ 20 ਬੈੱਡ ਦਾ ਸਾਡਾ ਇਹ ਆ ਤੇ 5 ਨੰਬਰ ਵਾਰਡ ਵਿੱਚ 30 ਬੈੱਡ ਹੋ ਰਿਹਾ ਅਸੀਂ ਸਾਰੇ ਪੂਰੀ ਤਿਆਰੀ ਹੈ ਜੀ ਸਾਰੀ ਟੈਸਟਿੰਗ ਦੀ ਫੈਸਿਲਿਟੀ ਹੈ ਜੰਤਰਾ ਹਸਪਤਾਲ ਦੇ ਵਿੱਚ ਪੰਜਾਬ ਦੇ ਵਿੱਚ ਸਾਰੀ ਟੈਸਟਿੰਗ ਅਸੀਂ ਕਰ ਰਹੇ ਆ ਸਾਡੇ ਕੋਲੇ ਅਸੀਂ ਪੂਰੀ ਤਰ੍ਹਾਂ ਤਿਆਰ ਹੈ ਜੀ ਬਾਕੀ ਮੈਂ ਲੋਕਾਂ ਨੂੰ ਅਸ਼ੋਰ ਕਰਨਾ ਚਾਹੁੰਦਾ ਵੀ ਜਿਹੜਾ ਇਹ ਵਾਇਰਸ ਹੈ ਇਹ ਕਰੋਨਾ ਵਰਗਾ ਵਾਇਰਸ ਨਹੀਂ ਆਇਆ ਇਹ ਤਾਂ ਆਮ ਜ਼ੁਕਾਮ ਵਰਗਾ ਜਿਹਨੂੰ ਅਸੀਂ ਫਲੂ ਕਹਿੰਦੇ ਆ ਫਲੂ ਵਰਗਾ ਵਾਇਰਸ ਹੈ ਇਹਦੇ ਵਿੱਚ ਕੋਈ ਲੰਬਾ ਜੌੜਾ ਕੋਈ ਰਿਸਕ ਨਹੀਂ ਹੈ ਜੀ ਬਹੁਤ ਮਾਈਲਡ ਜਿਹੜੀ ਹੈਗਾ ਮਾਮੂਲੀ ਜਿਹੀ ਬਿਮਾਰੀ ਕਰਦਾ ਵੀ ਜਿਵੇਂ ਮੈਨੂੰ ਤੁਹਾਨੂੰ ਬੁਖਾਰ ਹੋ ਗਿਆ ਨੱਕ ਵਗਣ ਲੱਗ ਗਿਆ ਖਾਂਸੀ ਜ਼ੁਕਾਮ ਹੋ ਗਿਆ ਉਸ ਤਰ੍ਹਾਂ ਦੀ ਬਿਮਾਰੀ ਹੈ ਤੇ ਆਪਣੇ ਆਪ ਹੀ ਆਪੇ ਠੀਕ ਹੋ ਜਾਂਦੀ ਹੈ ਕੋਈ ਘਬਰਾਉਣ ਦੀ ਲੋੜ ਨਹੀਂ ਹੈ ਅਸੀਂ ਬਿਲਕੁਲ ਸਾਰਾ ਪੂਰੇ ਪੰਜਾਬ ਦੇ ਵਿੱਚ ਧਿਆਨ ਰੱਖ ਰਹੇ ਆ ਪੰਜਾਬ ਕੋਈ ਕੇਸ ਨਹੀਂ ਆਇਆ ਅਜੇ ਸਾਊਥ ਇੰਡੀਆ ਦੇ ਵਿੱਚ ਕੇਸ ਆਏ ਆ ਔਰ ਇਸੀ ਪੂਰੇ ਜਿਹੜਾ ਗਵਰਨਮੈਂਟ ਆਫ ਇੰਡੀਆ ਦੀਆਂ ਗਾਈਡਲਾਈਨਸ ਹੈ ਜਾਂ ਬਿਸ਼ਪ ਸੀਤ ਸਾਸਤਾ ਦੀਆਂ ਗਾਈਡਲਾਈਨਸ ਹੈ ਉਹ ਔਰ ਸਾਡੀ ਜਿਹੜੀ ਨੈਸ਼ਨਲ ਇੰਸਟੀਚਿਊਟ ਆ ਵਾਇਰੋਲੋਜੀ ਆ ਉਹਨਾਂ ਸਾਰਿਆਂ ਦੇ ਨਾਲ ਅਸੀਂ ਇਨ ਟੱਚ ਆ ਅਸੀਂ ਸਾਰੇ ਸੀਨੀਅਰ ਸਰਜਨ ਸਾਹਿਬਾਂ ਦੇ ਨਾਲ ਜਿਹੜੀ ਹੈਗੀ ਆ ਉਹ ਕਰਕੇ ਆਪਣੀ ਜਿਹੜੀ ਅੱਜ ਦੀ ਵੀਡੀਓ ਕਾਨਫਰੈਂਸ ਕਰਕੇ ਉਹਨਾਂ ਨੂੰ ਡਿਟੇਲਡ ਗਾਈਡਲਾਈਨਸ ਦਿੱਤੀਆਂ ਮੈਂ ਇੱਕ ਵਾਰੀ ਫਿਰ ਪੰਜਾਬ ਦੇ ਜਿਹੜੇ ਲੋਕਾਂ ਨੂੰ ਰੀਸ਼ੋਰ ਕਰਦਾ ਕਿ ਇਹ ਬਹੁਤ ਮਾਈਲਡ ਵਾਇਰਸ ਆ ਕੋਈ ਪੈਨਿਕ ਕਰਦੇ ਲੋੜ ਨਹੀਂ ਆਪਣਾ ਕੰਮ ਕਰੋ ਹਾਂ ਜਿਹੜਾ ਹੈਗਾ ਇੱਕ ਪ੍ਰਕੌਸ਼ਨ ਦੇ ਤੌਰ ਤੇ ਉੱਤੇ ਇਤਿਹਾਸ ਦੇ ਤੌਰ ਤੇ ਜਿਹੜੇ ਇੱਕ ਸਾਲ ਤੋਂ ਛੋਟੇ ਬੱਚੇ ਆ ਉਹਨਾਂ ਨੂੰ ਘਰ ਰੱਖਣਾ ਚਾਹੀਦਾ ਵੈਸੇ ਵੀ ਇਹਦੇ ਕਰਕੇ ਨਹੀਂ ਵੈਸੇ ਵੀ ਤੇ ਜਿਹੜੇ ਕੋਈ ਬਜ਼ੁਰਗ ਹੈ 60 70 ਸਾਲ ਤੋਂ ਉੱਪਰ ਆ ਜਿਨ੍ਹਾਂ ਨੂੰ ਸ਼ੂਗਰ ਦੀ ਬਿਮਾਰੀ ਆ ਬਲੱਡ ਪ੍ਰੈਸ਼ਰ ਦੀ ਬਿਮਾਰੀ ਆ ਕੋਈ ਕੈਂਸਰ ਆ ਜਾਂ ਕੋਈ ਸਟੀਰੋਇਡ ਲੈਂਦੇ ਆ ਦਮੇ ਦੀ ਸਾਹ ਦੀ ਬਿਮਾਰੀ ਆ ਉਹਨਾਂ ਨੂੰ ਵੈਸੇ ਵੀ ਪਲੇਸ ਕਰਨਾ ਚਾਹੀਦਾ ਇਹਦੇ ਵਿੱਚ ਵੀ ਪਲੇਸ ਕਰਨਾ ਚਾਹੀਦਾ ਔਰ ਉਹ ਜੇ ਕਿਹੜੀ ਜਗ੍ਹਾ ਤੇ ਨਾ ਜਾਣ ਤਾਂ ਬੇਤਰ ਤੇ ਜਾਣਾ ਹੋਵੇ ਤਾਂ ਮੂੰਹ ਟੱਕ ਕੇ ਚਲੇ ਜਾਓ ਔਰ ਇਸੇ ਤਰ੍ਹਾਂ ਜਿਹੜੇ ਬੰਦੇ ਨੂੰ ਜ਼ੁਕਾਮ ਹੋਇਆ ਉਹਦਾ ਉਹ ਵੀ ਆਪਣਾ ਜਿਹੜਾ ਹੈਗਾ ਜੇ ਜਾਣਾ ਤਾਂ 마ਸਕ ਜੀ ਦਾ ਮੂੰਹ ਟਾਕੇ ਆਪਣਾ ਜਾਵੇ ਜੇ ਨਿਚ ਮਾਰਨੀ ਆ ਤਾਂ ਵੀ ਉਹਨੂੰ ਆਪਣੇ ਨੱਕ ਨੂੰ ਕਵਰ ਕਰ ਲਓ ਹੱਥ ਆਪਣੇ ਲੱਗ ਰੋੜੀ ਜਦੋਂ ਕਾਰ ਜਾਂਦੇ ਹੋ ਤਾਂ ਉਹ ਬਿਨਾਂ ਧੋਏ ਤੋਂ ਹੱਥ ਜਿਹੜੇ ਨੱਕ ਮੂੰਹ ਅੱਖਾਂ ਨੂੰ ਨਾ ਲਾਓ ਇਹ ਜਿਹੜੀਆਂ ਨਾਰਮਲ ਪ੍ਰਕਾਸ਼ਨ ਹੈ ਉਹ ਹੀ ਹੈਗੀਆਂ ਹੋਰ ਕੋਈ ਬਿਲਕੁਲ ਮਾਈਲਡ ਬਿਮਾਰੀ ਹੈ ਕੋਈ ਪੈਨਿਕ ਕਰਨ ਦੀ ਲੋੜ ਨਹੀਂ ਹੈ ਆਪਣਾ ਕੰਮ ਕਰੋ ਅਸੀਂ ਜਿਹੜੀ ਹੈਗੀ ਹੈ ਸਰਕਾਰ ਪੂਰੀ ਤਰ੍ਹਾਂ ਮੁਸਤਾਇਦ ਹੈ ਸਾਡੇ ਮੁੱਖ ਮੰਤਰੀ ਸਾਹਿਬ ਲਗਾਤਾਰ ਜਿਹੜੀ ਜਿਹੜੇ ਸਾਰੇ ਹਾਲਾਤ ਦੇ ਉੱਤੇ ਨਜ਼ਰ ਬਣਾ ਕੇ ਰੱਖੇ ਹੋਏ ਹਨ ਉਹਨਾਂ ਦੀਆਂ ਜਿਹੜੀਆਂ ਗਾਈਡਲਾਈਨਸ ਆ ਉਹ ਸਾਰਿਆਂ ਅਸੀਂ ਫੋਲੋ ਕਰ ਰਹੇ ਹਾਂ ਮੈਂ ਸਾਰੇ ਪੰਜਾਬ ਦਾ ਸਵੇਰੇ ਸ਼ਾਮੀ ਲਗਾਤਾਰ ਦੀ ਮੋਨਿਟਰਿੰਗ ਕਰ ਰਹੇ ਹਾਂ ਜੀ ਬਹੁਤ ਬਹੁਤ ਧੰਨਵਾਦ